Sohi pb87 wala channel ਦੇਖ ਰਹੇ ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਇੱਕ ਤੁਹਾਡੇ ਨਾਲ ਬਹੁਤ ਹੀ ਜਿਹੜੀ ਖੁਸ਼ੀ ਦੀ ਗੱਲ ਸਾਂਝੀ ਕਰਨੀ ਹੈ। ਇੱਕ ਫਾਰਮਰ ਵਾਸਤੇ, ਕਿਸਾਨ ਵਾਸਤੇ ਖੁਸ਼ੀ ਦੀ ਖਬਰ ਤਾਂ ਇਹੀ ਹੁੰਦੀ ਹੈ ਵੀ ਜੇ ਉਹਨੂੰ ਉਹਦੀ ਫਸਲ ਦਾ ਚੰਗਾ ਮੁੱਲ ਮਿਲ ਜਾਵੇ ਤੇ ਫਸਲ ਵਧੀਆ ਹੋ ਜਾਵੇ, ਝਾੜ ਚੰਗਾ ਆ ਜਾਵੇ, ਤਾਂ ਉਹਦੇ ਵਾਸਤੇ ਇੱਕ ਬਹੁਤ ਵੱਡੀ ਜਿਹੜੀ ਖੁਸ਼ੀ ਦੀ ਗੱਲ ਹੋ ਜਾਂਦੀ ਹੈ। ਤੇ ਆਪਾਂ ਝੋਨੇ ਦੇ ਸੀਜ਼ਨ ਤੋਂ ਪਹਿਲਾਂ ਹੀ, ਜਿੱਦਾਂ ਹੁਣ ਝੋਨਾ ਅੱਗੇ ਆਪਣਾ 5 ਤਰੀਕ ਤੋਂ ਸਟਾਰਟ ਹੋ ਜਾਣਾ, ਪਰ ਝੋਨਾ ਲਾਉਣ ਤੋਂ ਪਹਿਲਾਂ ਹੀ ਜਿਹੜੀ ਸੈਂਟਰ ਸਰਕਾਰ ਨੇ ਕਿਸਾਨਾਂ ਵਾਸਤੇ ਇੱਕ ਖੁਸ਼ੀ ਦੀ ਖਬਰ ਦਿੱਤੀ ਹੈ, ਕਿਉਂਕਿ ਜਿਹੜਾ ਝੋਨੇ ਦੇ MSP ਦੇ ਵਿੱਚ ਵਾਧਾ ਕੀਤਾ, ਝੋਨੇ ਦੇ MSP ਦੇ ਵਿੱਚ ਕਿੰਨਾ ਵਾਧਾ ਕੀਤਾ ਜਾਂ ਹੋਰ ਕਿਹੜੀਆਂ ਫਸਲਾਂ ਦੇ ਵਿੱਚ MSP ਦਿੱਤਾ, ਉਹ ਆਪਾਂ ਸਾਰੀ ਗੱਲ ਤੁਹਾਡੇ ਨਾਲ ਕਰਨੀ ਹੈ। ਕਿਉਂਕਿ ਬਾਕੀ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਜਿਹੜੇ ਭਰਾ ਆਪਣੇ ਨਾਲ ਜੁੜੇ ਹੋਏ ਉਹਨਾਂ ਦਾ ਦਿਲੋਂ thank you. ਤੇ ਹੁਣ ਗੱਲ ਕਰਦੇ ਵੀ ਦੇਖੋ, ਜਿੱਦਾਂ ਝੋਨੇ ਦਾ ਸੀਜ਼ਨ ਹੁਣ ਸ਼ੁਰੂ ਹੋਣਾ ਲਾਉਣ ਦਾ, ਤੇ ਪਨੀਰੀਆਂ ਆਪਾਂ ਬੀਜੀ ਜਾਂਦੇ ਆ, ਤੇ ਪਨੀਰੀ ਬਾਬੇ ਕਿਰਪਾ ਨਾਲ ਆਪਣੀ ਵਧੀਆ ਹੋਈ ਆ। ਤੇ ਝੋਨਾ ਲਾਉਣ ਤੋਂ ਪਹਿਲਾਂ ਜਿਹੜਾ ਸਰਕਾਰ ਨੇ MSP ਦਾ ਜਿਹੜਾ ਐਲਾਨ ਕੀਤਾ ਝੋਨੇ ਦੇ, ਤੇ ਬਾਕੀ ਹੋਰ ਫਸਲਾਂ ਤੇ ਵੀ ਕੀਤਾ, ਪਰ ਆਪਾਂ ਜਿਹੜੀ ਮੁੱਖ ਫਸਲ ਆਪਣੀ, ਜਿੱਦਾਂ ਆਪਾਂ ਪਹਿਲਾਂ ਝੋਨੇ ਦੀ ਗੱਲ ਕਰਾਂਗੇ। ਪਰ ਇਹ ਨਾ ਹੋਵੇ ਮੇਰਾ ਵੀਰ ਵੀ ਤੁਸੀਂ ਝੋਨੇ ਦੀ ਗੱਲ ਕਰਨ ਤੋਂ ਬਾਅਦ ਬਾਕੀ ਵੀਡੀਓ ਕਈ ਬੰਦੇ ਸਕਿੱਪ ਕਰ ਜਾਂਦੇ। ਕੁਝ ਚੰਗੀਆਂ ਗੱਲਾਂ ਆਪਾਂ ਹੋਰ ਵੀ ਵੀਡੀਓ ਦੇ ਵਿੱਚ ਅੱਗੇ ਵੀ ਕੀਤੀਆਂ ਹੁੰਦੀਆਂ, ਸੋ ਸਾਰੇ ਸੁਣਨ ਦੀ ਕੋਸ਼ਿਸ਼ ਕਰਿਆ ਕਰੋ। 2-4 ਮਿੰਟ ਜਿੰਨੇ ਕੁ ਵੀਡੀਓ ਬਣਾਈ ਹੁੰਦੀ, ਉਨੇ ਕੁ ਕੋਸ਼ਿਸ਼ ਕਰਿਆ ਕਰੋ ਉਹਨੂੰ ਦੇਖਣ ਦੀ, ਕਿਉਂਕਿ ਹਰ ਇੱਕ ਚੀਜ਼ ਦੇ ਮਗਰ ਜਿੱਦਾਂ ਆਪਾਂ ਖੇਤੀ ਦੇ ਵਿੱਚ ਮਿਹਨਤ ਕਰਦੇ ਹਾਂ, ਉੱਦਾਂ ਹੀ ਆਪਾਂ ਕੋਸ਼ਿਸ਼ ਕਰੀਦੀ ਹੈ ਵੀ ਵਧੀਆ ਜਾਣਕਾਰੀ ਜਾਂ ਕੋਈ ਜਿਹੜੀ ਤੁਹਾਡੇ ਕੰਮ ਆਵੇ, ਉਹ ਆਪਾਂ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰੀਏ, ਕਿਉਂਕਿ ਵੀਡੀਓ ਬਣਾਉਣਾ ਵੀ ਇੱਕ ਮਿਹਨਤ ਆ ਤੇ ਟਾਈਮ ਕੱਢ ਕੇ ਆਪਾਂ ਵੀਡੀਓ ਬਣਾਈ ਦੀ ਆ। ਹੁਣ ਵੀ ਦੇਖੋ ਆਪਾਂ ਖੇਤ ਆਹ ਵੱਟਾਂ ਨੂੰ ਮਾੜੀ ਮੋਟੀ ਮਿੱਟੀ ਲਾਉਣ ਆਏ ਸੀ, ਸੋਚਿਆ ਪਹਿਲਾਂ ਚਲੋ ਆਪਾਂ ਸਾਰੇ ਭਰਾਵਾਂ ਨੂੰ ਖੁਸ਼ਖਬਰੀ ਦੇ ਦਈਏ। ਹੁਣ ਕਰਦੇ ਹਾਂ ਆਪਾਂ ਗੱਲ ਖੁਸ਼ਖਬਰੀ ਦੀ। ਖੁਸ਼ਖਬਰੀ ਇੱਦਾਂ ਹੈ ਕਿ ਜਿਹੜਾ ਝੋਨੇ ਦਾ ਕਾਸਟ ਆਫ ਪ੍ਰੋਡਕਸ਼ਨ ਆ, ਸਰਕਾਰ ਕਹਿੰਦੀ ਆ ਉਹ 1579 ਰੁਪਈਆ, ਤੇ ਉਹਦਾ ਜਿਹੜਾ 50% ਵਾਧਾ ਕਰਕੇ ਸਰਕਾਰ ਨੇ ਉਹਦਾ ਵੀ ਜਿਹੜਾ MSP ਦਿੱਤਾ। ਪਰ ਜੇ 1579 ਰੁਪਈਆ ਤਾਂ 50% ਜੇ ਵਾਧਾ ਕਰਦੇ ਕਾਸਟ ਆਫ ਪ੍ਰੋਡਕਸ਼ਨ ਤੇ, ਤਾਂ 3000 ਤੋਂ ਬਾਹਰ ਜਿਹੜਾ MSP ਜਾਣਾ ਚਾਹੀਦਾ। ਪਰ ਚਲੋ ਇਹਨਾਂ ਨੇ ਜਿਹੜਾ ਵਾਧਾ ਕੀਤਾ, ਵਾਧਾ A grade ਝੋਨਾ ਜਿਹੜਾ MSP ਆਉਣ ਵਾਲਾ ਹੁਣ ਜਿਹੜਾ 25-26 ਦਾ ਜਿਹੜਾ ਸੀਜ਼ਨ ਆ ਹੁਣ ਚੱਲ ਰਿਹਾ, ਇਹਦੇ ਵਿੱਚ 2389 ਰੁਪਈਆ ਜਿਹੜਾ A grade ਝੋਨਾ, A grade ਝੋਨੇ ਦਾ ਜਿਹੜਾ MSP ਆਪਾਂ ਨੂੰ ਇਸ ਸੀਜ਼ਨ ਦੇ ਵਿੱਚ ਜਿਹੜਾ ਹੁਣ ਝੋਨਾ ਆਪਾਂ ਅੱਗੇ ਵੱਢਾਂਗੇ, ਉਹਦਾ 2389 ਰੁਪਈਆ, 11 ਰੁਪਈਏ ਘੱਟ 2400 ਰੁਪਈਏ ਤੋਂ ਆਪਾਂ ਨੂੰ ਜਿਹੜਾ MSP ਮਿਲੂਗਾ। B grade ਝੋਨੇ ਦਾ ਹੈਗਾ 2369 ਰੁਪਈਆ, 1 ਰੁਪਈਆ ਘੱਟ 70 ਤੋਂ, ਤੇ B grade ਝੋਨੇ ਦਾ ਹੈਗਾ ਇਹ 2389 ਰੁਪਈਆ ਜਿਹੜਾ ਆਪਾਂ ਨੂੰ MSP ਆ ਉਹ ਝੋਨੇ ਦਾ ਇਸ ਵਾਰ ਮਿਲਣਾ। ਤੇ ਬਾਕੀ ਜਿਹੜਾ ਪਿਛਲੇ ਸਾਲ 24-25 ਦੇ ਸੀਜ਼ਨ ਦੇ ਵਿੱਚ ਜਿਹੜਾ ਝੋਨੇ ਦਾ MSP ਸੀਗਾ, ਉਹ ਸੀਗਾ ਆਪਣਾ 2320 ਰੁਪਈਆ, ਤੇ 2320 ਰੁਪਈਏ ਨੂੰ ਆਪਣਾ ਝੋਨਾ ਤੁਹਾਨੂੰ ਪਤਾ ਹੀ ਵੀ ਕਿੰਨੀਆਂ ਕੁ ਮੁਸ਼ਕਲਾਂ ਦੇ ਵਿੱਚੋਂ ਲੰਘ ਕੇ ਆਪਾਂ ਨੂੰ ਵਿਕਿਆ ਤੇ ਵੇਚਿਆ ਆਪਾਂ। ਚਲੋ ਆਪਾਂ ਕਹਿੰਦੇ ਵੀ ਮਹਾਰਾਜ ਇਸ ਵਾਰ ਨਾ ਇਦਾਂ ਦੇ ਹਾਲਾਤ ਪੈਦਾ ਕਰਾਵੇ। ਤੇ ਦੂਜਾ ਜਿਹੜਾ MSP ਹੈਗਾ ਕਾਟਨ ਦਾ, ਨਰਮੇ ਦਾ ਕਹਿ ਲਈਏ, ਤੇ ਉਹਦੀ ਕਾਸਟ ਆਫ ਪ੍ਰੋਡਕਸ਼ਨ ਕਹਿੰਦੇ ਵੀ 5140 ਰੁਪਏ ਤੇ 7710 ਰੁਪਈਆ ਜਿਹੜਾ ਨਾਰਮਲ ਕਾਟਨ ਹੈ, ਉਹਦਾ MSP ਕੀਤਾ ਤੇ 8110 ਰੁਪਈਆ ਜਿਹੜਾ ਲੌਂਗ ਕਾਟਨ ਹੈ, ਵਧੀਆ ਜਿਹਾ ਕੁਆਲਿਟੀ ਦੇ ਵਾਈਜ਼। ਚਲੋ ਆਪਾਂ ਨਰਮੇ ਦੀ ਖੇਤੀ ਜਾਂ ਕਾਟਨ ਦੀ ਖੇਤੀ ਕਦੇ ਕੀਤੀ ਨਹੀਂ ਹੈਗੀ, ਪਰ ਆਪਾਂ MSP ਤੁਹਾਡੇ ਨਾਲ ਜ਼ਰੂਰ ਸਾਂਝਾ ਕਰ ਦਿੰਦੇ ਹਾਂ। ਇਹਦਾ MSP ਹੈਗਾ 8110 ਰੁਪਈਆ ਤੇ ਜਿਹੜਾ ਨਾਰਮਲ ਐਵਰੇਜ ਕਾਟਨ ਹੈ ਉਹਦਾ 7710 ਰੁਪਈਆ। ਤੇ ਅੱਗੇ ਆ ਜਾਂਦਾ ਜਿੱਦਾਂ ਬਾਕੀ ਹੋਰ ਸਾਰੀਆਂ ਹੀ ਫਸਲਾਂ ਤੇ ਇਹਨਾਂ ਨੇ ਜਿਹੜੇ MSP ਲਾਉਂਦੇ ਆ, ਜਿਹਦੇ ਵਿੱਚ ਆਪਣੇ ਸੀਡ ਆਇਲਸ ਆ ਜਾਂਦੇ ਆ ਜਾਂ ਆਪਣੀਆਂ ਦਾਲਾਂ ਆ ਜਾਂਦੀਆਂ ਜਾਂ ਆਪਣੀ ਜਿਹੜੀਆਂ ਮੁੱਖ ਫਸਲਾਂ ਆ ਜਾਂਦੀਆਂ। ਤੇ ਰਾਗੀ ਆ, ਜਿੱਦਾਂ ਰਾਗੀ ਦਾ 3257 ਰੁਪਈਆ ਇਹਨਾਂ ਨੇ ਕਾਸਟ ਆਫ ਪ੍ਰੋਡਕਸ਼ਨ ਤੇ 4886 ਰੁਪਈਆ ਜਿਹੜਾ ਇਹਦਾ MSP ਆ। ਤੇ ਜਿਹੜਾ ਜਵਾਰ ਹੈਗਾ, ਜਵਾਰ ਦਾ ਕਾਸਟ ਆਫ ਪ੍ਰੋਡਕਸ਼ਨ ਕਹਿੰਦੇ 2466 ਤੇ 3699 ਰੁਪਏ ਜਿਹੜਾ ਇਹਦਾ MSP ਰੱਖਿਆ। ਤੇ ਬਾਕੀ ਹੋਰ ਵੀ ਜਿਹੜੀਆਂ ਫਸਲਾਂ ਜਿਹੜੀਆਂ ਆਪਣੇ ਚਲੋ ਪੰਜਾਬ ਦੇ ਵਿੱਚ ਜ਼ਿਆਦਾ ਨਹੀਂ ਹੁੰਦੀਆਂ ਹੈਗੀਆਂ, ਤੇ ਉਹਨਾਂ ਦੇ ਵਿੱਚ ਵੀ ਜਿਹੜਾ MSP ਦੇ ਵਿੱਚ ਸਰਕਾਰ ਨੇ, ਸੈਂਟਰ ਦੀ ਨੇ ਵਾਧਾ ਕੀਤਾ। ਤੇ ਸਰਕਾਰ ਦਾ ਚਲੋ ਧੰਨਵਾਦ ਕਰਨਾ ਬਣਦਾ, ਕਿਉਂਕਿ ਸਰਕਾਰ ਨੇ ਜਿੱਦਾਂ ਕਿਹਾ ਵੀ ਅਸੀਂ ਹਮੇਸ਼ਾ ਹੀ ਆਪਣੇ ਭਾਰਤ ਦੇ ਫਾਰਮਰ ਦੇ ਨਾਲ ਹੈ। ਆਪਾਂ ਆਸ ਕਰਦੇ ਹਾਂ ਵੀ ਸਰਕਾਰ ਜੇ ਫਾਰਮਰ ਦੇ ਨਾਲ ਇਦਾਂ ਹੀ ਖੜ੍ਹੇ ਤੇ ਉਹਦੀ ਮਿਹਨਤ ਦਾ ਮੁੱਲ ਜੇ ਫਾਰਮਰ ਨੂੰ, ਕਿਸਾਨ ਨੂੰ ਮਿਲਦਾ ਰਵੇ, ਤੇ ਨਾ ਤੇ ਹੀ ਕਿਸਾਨ ਕਰਜ਼ਈ ਹੋ ਸਕਦਾ ਤੇ ਨਾ ਹੀ ਕਿਸਾਨ ਜਿਹੜਾ ਖੁਦਕੁਸ਼ੀਆਂ ਕਰੂਗਾ, ਕਿਉਂਕਿ ਕਿਸਾਨ ਕਦੇ ਨਹੀਂ ਚਾਹੁੰਦਾ ਹੈਗਾ ਵੀ ਉਹਨੂੰ ਮਤਲਬ ਕਿ ਕਹਿਣ ਦਾ ਮਤਲਬ ਵੀ ਹੱਕ ਹਲਾਲ ਤੋਂ ਬਿਨਾਂ ਪੈਸੇ ਮਿਲਣ, ਕਿਉਂਕਿ ਹਰ ਇੱਕ ਫਾਰਮਰ ਦੀ ਰੀਝ ਹੁੰਦੀ ਵੀ ਜੇ ਉਹਨੂੰ ਆਪਣੀ ਫਸਲ ਦੇ ਪੈਸੇ ਹੀ, ਫਸਲ ਦਾ ਮੁੱਲ ਹੀ ਪੂਰਾ ਮਿਲ ਜਵੇ ਤਾਂ ਉਹਨੂੰ ਉਹੀ ਬਹੁਤ ਆ, ਉਹਦੇ ਵਿੱਚ ਹੀ ਜਿਹੜਾ ਕਿਸਾਨ ਆ ਉਹ ਰਾਜੀ ਆ। ਕਿਉਂਕਿ ਖੇਤੀ ਇੱਕ ਇਹੋ ਜਿਹਾ ਕਿੱਤਾ ਏ ਜਿਹਦੇ ਵਿੱਚ ਆਪਾਂ ਨੂੰ ਘੜੀ ਦੇਖਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਜੇ ਆਪਾਂ ਨੌਕਰੀ ਕਰਦੇ ਹਾਂ, ਕੋਈ ਬਿਜ਼ਨਸ ਕਰਦੇ ਹਾਂ ਹੋਰ ਜਿਹੜਾ ਫੈਕਟਰੀ ਨਾਲ ਜਾਂ ਕੋਈ ਸ਼ਹਿਰੀ ਬਿਜ਼ਨਸ ਲਾ ਲਓ ਜਿਹਦੇ ਨਾਲ ਆਪਾਂ ਮਤਲਬ ਕਿ ਹੋਰ ਦੁਕਾਨਦਾਰੀ ਹੈ ਨਾ, ਉਹਦੇ ਵਿੱਚ ਆਪਾਂ ਨੂੰ ਜਿਹੜਾ ਘੜੀ ਦੇ ਹਿਸਾਬ ਨਾਲ ਚੱਲਣਾ ਪੈਂਦਾ। ਪਰ ਜਿਹੜਾ ਫਾਰਮਰ ਆ, ਕਿਸਾਨ ਆ, ਖੇਤੀ ਆ, ਇਹਦੇ ਵਿੱਚ ਆਪਾਂ ਨੂੰ ਘੜੀ ਦੇਖਣ ਦੀ ਲੋੜ ਨਹੀਂ ਪੈਂਦੀ। ਸਭ ਤੋਂ ਵਧੀਆ ਕਿੱਤਾ ਵਾ, ਜੇ ਸਰਕਾਰ ਚਾਹਵੇ ਇਹਨੂੰ ਹੋਰ ਵੀ ਵਧੀਆ ਬਣਾ ਸਕਦੀ ਹੈ। ਤੇ ਬਾਕੀ ਰਹਿੰਦੀ ਗੱਲ ਜੇ ਆਪਾਂ ਕਰੀਏ ਵੀ ਜਿੱਦਾਂ ਆਪਾਂ ਕਾਸਟ ਆਫ ਪ੍ਰੋਡਕਸ਼ਨ ਦੀ ਨਾਲ ਨਾਲ ਗੱਲ ਕਰੀਏ, ਕਾਸਟ ਆਫ ਪ੍ਰੋਡਕਸ਼ਨ ਦੇਖੋ ਸਰਕਾਰ ਨੇ ਤਾਂ ਆਪਣੀ ਚਲੋ ਕੱਢ ਲਈ, ਪਰ ਜਿਹੜੀ ਕਾਸਟ ਆਫ ਪ੍ਰੋਡਕਸ਼ਨ ਹੈ, ਜਿਹੜਾ ਖੇਤੀ ਦੇ ਉੱਤੇ ਖਰਚਾ ਹੈ, ਉਹਨੂੰ ਆਪਾਂ ਥੋੜ੍ਹਾ ਜਿਹਾ ਬੈਲੈਂਸ ਕਰ ਸਕਦੇ ਹਾਂ। ਬੈਲੈਂਸ ਕਿਉਂਕਿ ਆਪਾਂ ਨਜਾਇਜ਼ ਖਰਚਿਆਂ ਤੋਂ ਬਚੀਏ ਤਾਂ ਵਧੀਆ ਗੱਲ ਆ। ਕਈ ਵੀਰ ਕੀ ਕਰਦੇ, ਜਿਹੜੇ ਛੋਟੀ ਖੇਤੀ ਕਰਦੇ, ਛੋਟੇ ਫਾਰਮਰ ਆ, ਉਹ ਤਾਂ ਜਿਹੜਾ ਮਤਲਬ ਕਿ ਖਰਚਾ ਕਰਦੇ, ਉਹ ਤਾਂ ਚਲੋ ਕਰਦੇ ਆ ਧਿਆਨ ਨਾਲ, ਪਰ ਜਿਹੜੇ ਵੱਡੇ ਫਾਰਮਰ ਆ ਉਹ ਥੋੜ੍ਹਾ ਜਿਹਾ ਕਈ ਵਾਰ ਨਜਾਇਜ਼ ਖਰਚਾ ਕਰ ਜਾਂਦੇ ਆ। ਆਪਾਂ ਕਹਿੰਦੇ ਆ ਵੀ ਜਿਹੜੀ ਚੀਜ਼ ਦੀ ਖੇਤੀ ਦੇ ਵਿੱਚ ਲੋੜ ਆ, ਜਿੰਨੀ ਖਾਦ ਖੁਰਾਕ ਜਾਂ ਜਿੰਨੀ ਸਪਰੇਅ ਦੀ ਲੋੜ ਆ, ਤੁਹਾਨੂੰ ਪਤਾ ਹੋਣਾ ਚਾਹੀਦਾ ਖੇਤੀ ਦੇ ਵਿੱਚ ਸਾਡੀ ਫਸਲ ਨੂੰ ਕਿਹੜੇ ਸਮੇਂ ਕਿਹੜੀ ਚੀਜ਼ ਦੀ ਲੋੜ ਆ। ਜੇ ਆਪਾਂ ਲੋੜ ਅਨੁਸਾਰ ਹੀ ਚੀਜ਼ਾਂ ਵਰਤੀਏ ਤਾਂ ਜਿਹੜੀ ਕਾਸਟ ਆਫ ਪ੍ਰੋਡਕਸ਼ਨ ਆ, ਜਿਹੜਾ ਖੇਤੀ ਦੇ ਉੱਤੇ ਖਰਚਾ, ਆਪਾਂ ਉਹਨੂੰ ਬਹੁਤ ਹੱਦ ਤੱਕ ਜਿਹੜਾ ਬੈਲੈਂਸ ਕਰ ਸਕਦੇ ਹਾਂ ਤੇ ਜਿਹੜਾ ਖੇਤੀ ਦੇ ਵਿੱਚ ਥੋੜ੍ਹੀ ਖੇਤੀ ਨੂੰ ਹੋਰ ਪ੍ਰੋਫਿਟੇਬਲ ਬਣਾ ਸਕਦੇ ਹਾਂ। ਇਹ ਤੁਹਾਡੇ ਹੱਥ ਦੇ ਵਿੱਚ ਹੈ ਦੇਖੋ ਕਾਸਟ ਨੂੰ ਕੰਟਰੋਲ ਕਰਨਾ। ਸੋ ਮੇਰੀ ਤਾਂ ਇਹੀ ਰਿਕੁਐਸਟ ਆ ਵੀ ਤੁਸੀਂ ਬਿਨਾਂ ਲੋੜ ਤੋਂ ਚੀਜ਼ਾਂ ਨਾ ਵਰਤਿਆ ਕਰੋ, ਕਿਉਂਕਿ ਅਕਸਰ ਹੀ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ, ਇਹਦੇ ਤੇ ਬਹੁਤ ਕੁਝ ਦੱਸਿਆ ਜਾਂਦਾ। ਹੁਣ ਦੇਖੋ ਕਿੰਨੀਆਂ ਜਿੱਦਾਂ ਝੋਨੇ ਦਾ ਸੀਜ਼ਨ ਆਉਣਾ, ਹੁਣ ਪਨੀਰੀਆਂ ਤੇ ਹੀ ਬਹੁਤ ਵੀਡੀਓ ਮੈਂ ਦੇਖੀਆਂ ਵੀ ਪਨੀਰੀ ਦੇ ਵਿੱਚ ਆਹ ਸਪਰੇਅ ਕਰੋ, ਆਹ ਸਪਰੇਅ ਕਰੋ। ਹੁਣ ਤੁਹਾਡੇ ਸਾਹਮਣੇ ਜਿਹੜੀ ਝੋਨੇ ਦੀ ਪੌਦ ਹੈ, ਪਨੀਰੀ ਹੈ, ਤੁਸੀਂ ਦੇਖ ਲਓ ਇੱਧਰ ਸਾਈਡ ਆ, ਜਿਹੜੀ ਆਹ ਸਾਈਡ ਆ, ਇਹ ਬਾਸਮਤੀ 1509 ਦੀ ਹਲੇ ਕੁਝ ਦਿਨ ਪਹਿਲਾਂ ਹੀ ਬੀਜੀ ਹੈ ਤੇ ਹਲੇ ਆਪਣੀ ਲੰਗੋਰ ਫੜ ਰਹੀ ਆ ਪੂਰੀ ਵਧੀਆ। ਆਪਾਂ ਕੋਈ ਸਪਰੇਅ ਨਹੀਂ ਕੀਤੀ ਆ, ਨਾਲ PR 126 ਆ। ਆ ਫੇਰ ਜਿਹੜੀ ਤੁਹਾਨੂੰ ਕੋਰਵਾਣ ਜੀ ਦਿਖ ਰਹੀ ਹੈ, ਇਹਦੇ ਵਿੱਚ ਵੀ ਆਪਾਂ ਬਾਸਮਤੀ ਬੀਜੀ ਆ, ਨੇੜੇ ਹੋ ਕੇ ਤੁਹਾਨੂੰ ਦਿਖਾ ਦਿੰਦੇ ਆ। ਤੇ ਇਹ ਅੱਜ ਹੀ ਬੀਜੀ ਆ, ਇਹਦੇ ਵਿੱਚ ਵੀ ਆਪਾਂ ਕੋਈ ਕੁਝ ਜ਼ਿਆਦਾ ਨਹੀਂ ਪਾਇਆ। ਹਾਂ, ਸਾਰਿਆਂ ਦੇ ਵਿੱਚ ਜਿੰਨੀਆਂ ਵੀ ਪਨੀਰੀਆਂ ਆਪਾਂ ਬੀਜੀਆਂ, ਇਹਨਾਂ ਦੇ ਵਿੱਚ ਆਪਾਂ DAP ਖਾਦ ਜ਼ਰੂਰ ਵਰਤੀ ਆ ਥੱਲੇ।
ਤੇ ਇੱਧਰ ਵੀ PR 126 ਦੀ। ਤੁਸੀਂ ਦੇਖ ਲਓ ਵੀ ਪੂਰਾ ਪਨੀਰੀ ਨੇ ਜਿਹੜਾ ਝੋਨੇ ਦੀ ਨੇ ਰੰਗ ਵਧੀਆ ਬਣਾਇਆ ਵਾ। ਕੋਈ ਆਪਾਂ ਇਹਦੇ ਤੇ ਫਾਲਤੂ ਸਪਰੇਅ ਨਹੀਂ ਕੀਤੀ ਹਲੇ ਤੱਕ, ਇੱਕ ਵੀ ਡੋਜ਼ ਜਿਹੜੀ ਆਪਾਂ ਇਹਨੂੰ ਯੂਰੀਆ ਦੀ ਨਹੀਂ ਪਾਈ। ਕੋਸ਼ਿਸ਼ ਕਰੋ ਵੀ ਜਿਹੜਾ ਪਨੀਰੀ ਦੇ ਵਿੱਚ ਯੂਰੀਆ ਆਪਾਂ ਲਾਉਣ ਤੱਕ ਮਤਲਬ ਕਿ ਇੱਕ ਵਾਰ ਹੀ ਪਾਈਏ। ਹੋ ਸਕਦਾ ਚਲੋ ਜੇ ਤੁਹਾਡੇ ਜ਼ਿਆਦਾ ਦਿੱਕਤ ਆਉਂਦੀ, ਨਾਈਟ੍ਰੋਜਨ ਦੀ ਘਾਟ ਮਹਿਸੂਸ ਹੁੰਦੀ ਹੈ, ਤੁਸੀਂ ਦੋ ਵਾਰ ਪਾ ਸਕਦੇ ਆ, ਪਰ ਕੋਸ਼ਿਸ਼ ਕਰੋ ਵੀ ਆਪਾਂ ਝੋਨੇ ਦੇ ਜਿਹੜੀ ਪਨੀਰੀ ਉਹਦੇ ਵਿੱਚ ਯੂਰੀਆ ਆਪਾਂ ਖਾਦ ਇੱਕ ਵਾਰ ਹੀ ਵਰਤੀਏ, ਘੱਟੋ ਘੱਟ ਬੀਜਣ ਤੋਂ 15 ਦਿਨ ਬਾਅਦ ਜਾਂ 10 ਜਾਂ 12 ਜਾਂ 15 ਦਿਨ ਦੇ ਵਿੱਚ ਵਿੱਚ। ਕਈ ਬੰਦੇ ਕੀ ਕਰਦੇ ਆ ਵੀ ਹਰ ਦੂਜੇ ਤੀਜੇ ਦਿਨ ਜਿਹੜਾ ਯੂਰੀਆ ਦਾ ਛੱਟਾ ਮਾਰੀ ਜਾਂਦੇ, ਉਹ ਬਹੁਤ ਜ਼ਿਆਦਾ ਗਲਤ ਆ, ਕਿਉਂਕਿ ਪਨੀਰੀ ਦੇ ਵਿੱਚ, ਚਲੋ ਗੱਲਾਂ ਬਹੁਤ ਲੰਬੀ ਹੋਣੀ, ਵੀਡੀਓ ਲੰਬੀ ਹੋਣੀ, ਆਪਾਂ ਕਿਤੇ ਫੇਰ ਇਹਦੇ ਤੇ ਗੱਲ ਕਰਾਂਗੇ। ਤੇ ਬਾਕੀ ਚਲੋ ਤੇ ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ ਵਿੱਚ, ਉਦੋਂ ਤੱਕ ਸਾਰੇ ਭਰਾਵਾਂ ਦਾ thank you. Channel ਨੂੰ ਕਰ ਲਿਓ ਜਰੂਰ ਸਬਸਕ੍ਰਾਈਬ। Thank you.